ਆਕਾਸ਼, ਮੈਂ ਪਿੰਡ ਏਡਾ ਸਾਂਸੀਆਂ ਦਾ ਰਹਿਣ ਵਾਲਾ। ਮੈਂ ਗੁਰਦਾਸਪੁਰ ਕੋਰਟ 'ਚ ਐਜ਼ ਏ ਮੁੰਸ਼ੀ ਹਾਂ। ਨੋਟਿਸ ਆਇਆ ਜੀ ਸਾਨੂੰ 31 ਤਰੀਕ ਨੂੰ ਨੋਟਿਸ ਮਿਲਿਆ ਜੀ ਸਾਨੂੰ। 24 ਤਰੀਕ ਨੂੰ ਨੋਟਿਸ ਇਸ਼ੂ ਹੋਇਆ ਸੀ, ਉਹਦੀ ਰਿਸੀਵਿੰਗ ਸਾਨੂੰ 31 ਤਰੀਕ ਨੂੰ ਪਵਾਈ ਇਹਨਾਂ ਨੇ। 7 ਦਿਨ ਸਾਡੇ ਤੱਕ ਨੋਟਿਸ ਨਹੀਂ ਪਹੁੰਚਿਆ। 1 ਤਰੀਕ ਨੂੰ ਸਾਨੂੰ ਪੇਸ਼ ਹੋਣ ਵਾਸਤੇ ਕਹਿ ਦਿੱਤਾ ਨਹਿਰ ਮਹਿਕਮੇ ਦੇ ਐਕਸੀਅਨ ਸ਼੍ਰੀ ਕਰਨਵੀਰ ਸਿੰਘ ਬੈਂਸ ਕੋਲ। ਅਸੀਂ ਉੱਥੇ ਗਏ, ਮੇਰੇ ਸਰਪੰਚ ਸਾਹਿਬ ਗਏ ਨਾਲ, ਅਸੀਂ ਪਿੰਡ ਦੇ ਹੋਰ ਬੰਦੇ ਗਏ ਜਿਨ੍ਹਾਂ ਨੂੰ ਸਾਨੂੰ ਨੋਟਿਸ ਆਏ ਦੇ ਸੀ। ਅਸੀਂ ਉੱਥੇ ਗਏ, ਅਸੀਂ ਉੱਥੇ ਜਾ ਕੇ ਮਿਲੇ ਹਾਂ। ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੇ ਕੋਲ ਆਓ ਜਾਂ ਨਾ ਆਓ, ਸਾਨੂੰ ਤੁਹਾਡੇ ਨਾਲ ਕੋਈ ਫਰਕ ਨਹੀਂ ਪੈਂਦਾ, ਅਸੀਂ ਤੁਹਾਡੇ ਖਿਲਾਫ ਹੀ ਚੱਲਣਾ ਹੈ। ਨੋਟਿਸ 'ਚ ਸਾਨੂੰ ਸਾਰੇ ਉੱਥੇ ਸਾਨੂੰ ਪੇਸ਼ ਹੋਣ ਵਾਸਤੇ ਕਿਹਾ ਸੀ। ਸਾਡੇ ਕੋਈ 6 ਕੁ ਘਰਾਂ ਨੂੰ ਪਹਿਲੇ ਨੋਟਿਸ ਆਏ ਸੀਗੇ, ਉਹਦੇ ਵਿੱਚ ਉਹਨਾਂ ਨੇ ਪੇਸ਼ੀਆਂ ਆਪਣੀਆਂ ਉੱਥੇ ਭੁਗਤੀਆਂ ਸੀਗੀਆਂ, ਪਰ ਉਹ ਪੇਸ਼ੀਆਂ ਦਾ ਉਹਨਾਂ ਨੂੰ ਕੋਈ ਫਾਇਦਾ ਹੋਇਆ ਨਹੀਂ ਉੱਥੇ ਜਾਣ ਦਾ। ਉਹ ਬਤੌਰ ਨੋਟਿਸ 'ਤੇ ਨੋਟਿਸ ਕੱਢਦੇ ਗਏ ਅਤੇ ਅੱਗੇ ਉਹਨਾਂ ਨੇ ਚੌਥਾ ਪੰਜਵਾਂ ਨੋਟਿਸ ਉਹਨਾਂ ਨੂੰ ਭੇਜਤਾ ਕਿ ਤੁਹਾਡੇ ਕੋਲ 30 ਦਿਨ ਦਾ ਟਾਈਮ ਆ, ਤੁਸੀਂ ਆਪਣੇ ਘਰ ਖਾਲੀ ਕਰ ਦੇਵੋ ਜੀ। ਤੁਸੀਂ ਇਹ ਨਹਿਰ ਮਹਿਕਮੇ ਦੀ ਜਗ੍ਹਾ ਵਿੱਚ ਰਹਿ ਰਹੇ ਹੋ, ਇਹ ਜਗ੍ਹਾ ਸਰਕਾਰੀ ਆ, ਤੁਸੀਂ ਆਪਣੇ ਘਰ ਨਹਿਰ ਦੇ ਉੱਤੇ ਬਣਾਏ ਹੋਏ ਆ ਅਤੇ ਇਹ ਜਗ੍ਹਾ ਖਾਲੀ ਕਰੋ। ਜਦ ਕਿ ਇਹ ਸਾਡੇ ਘਰ ਸਾਡੇ 200 ਸਾਲ ਤੋਂ ਸਾਡੇ ਇੱਥੇ ਬਜ਼ੁਰਗ ਰਹਿ ਰਹੇ ਆ, ਸਾਡੇ ਦਾਦੇ ਪੜਦਾਦੇ ਉਹਨਾਂ ਤੋਂ ਵੀ ਪਹਿਲਾਂ ਦਾ ਕਾਫੀ ਇੱਥੇ ਸਾਡਾ ਰਹਿ ਰਹੇ ਆ ਸਾਰੇ। ਅਤੇ ਹੁਣ ਇੱਥੇ ਆਣ ਕੇ ਅਸੀਂ ਪੱਕੇ ਘਰ ਬਣਾਏ ਹੋਏ ਆ, ਬੜੀ ਮੁਸ਼ਕਲ ਬਣਾਏ ਆ ਅਸੀਂ ਘਰ। ਅਤੇ ਹੁਣ ਸਾਨੂੰ 200 ਸਾਲ ਤੋਂ ਬਾਅਦ ਇਹ ਨੋਟਿਸ ਆ ਕੇ ਇੱਕਦਮ ਸਾਨੂੰ ਘਰ ਖਾਲੀ ਕਰਨ ਨੂੰ ਕਹਿ ਦਿੱਤਾ ਹੈ ਕਿ ਆਪਣੇ ਘਰ ਖਾਲੀ ਕਰੋ, ਇਹ ਸਰਕਾਰ ਦੀ ਜਗ੍ਹਾ ਹੈ, ਘਰ ਢਾਹਣੇ ਆ। ਇੱਦਾਂ ਇੱਕਦਮ ਸਾਡੇ ਘਰ ਢਾਹਣ ਨੂੰ ਸਾਨੂੰ ਕਹਿ ਦਿੱਤਾ ਅਤੇ ਅਸੀਂ ਕਿੱਥੇ ਜਾਵਾਂਗੇ? ਨਸ਼ੇ ਦਾ ਮੁੱਦਾ ਜੀ ਦੇਖੋ, ਜਿਹੜੇ ਬੰਦੇ ਨਸ਼ਾ ਵੇਚਦੇ ਸੀ ਜਾਂ ਜਿਨ੍ਹਾਂ 'ਤੇ ਵੀ ਕੋਈ ਪਰਚੇ ਹੋਏ ਆ ਜਾਂ ਕੁਛ ਵੀ ਹੋਇਆ, ਉਹਨਾਂ 'ਤੇ ਬਣਦੀ ਕਾਰਵਾਈ ਸਰਕਾਰ ਨੇ ਕਰਤੀ ਆ। ਨਸ਼ਾ ਕਿਹੜਾ ਇਕੱਲਾ ਇਸੇ ਪਿੰਡ 'ਚ ਵਿਕਦਾ ਪਿਆ, ਪੂਰੇ ਪੰਜਾਬ 'ਚ ਵਿਕਦਾ ਪਿਆ। ਸਾਰਿਆਂ 'ਤੇ ਪਰਚੇ ਹੋਏ ਕਰਦੇ ਆ। ਕਿੰਨੇ ਕੁ ਲੋਕਾਂ ਦੇ ਘਰ ਢਾਤੇ ਇਹਨਾਂ ਨੇ ਸਰ। ਉਹਦੇ ਵਿੱਚ ਇੱਕ ਗੱਲ ਦੇਖੋ, 3 ਮੌਤਾਂ ਹੋਈਆਂ। ਉਹ 3 ਮੌਤਾਂ ਦੇ ਵਿੱਚ 2 ਮੌਤਾਂ ਜਿਹੜੀਆਂ ਸਾਡੇ ਪਿੰਡ ਦੇ ਬਾਹਰੋਂ ਪੈਲੀਆਂ 'ਚੋਂ ਲਾਸ਼ਾਂ ਮਿਲੀਆਂ 2, ਠੀਕ ਹੈ ਜੀ। ਇੱਕ ਬਾਈਪਾਸ ਦੀ ਪਰਲੀ ਸਾਈਡ ਤੋਂ ਮਿਲੀ, ਉਹ ਸਾਡੇ ਪਿੰਡ ਦੀ ਹੱਦ ਨਹੀਂ ਹੈਗੀ, ਉਹ ਚੰਗੀ ਪਿੰਡ ਦੀ ਹੱਦ ਆਉਂਦੀ ਆ, ਉਹ ਵੀ ਸਾਡੇ ਪਿੰਡ 'ਚ ਪਾਤੀ। ਲਾਸ਼ਾਂ 2 ਸਾਡੇ ਪਿੰਡ ਤੋਂ ਲੱਭੀਆਂ, ਉਹਦੇ ਵਿੱਚ ਵਾਂਖੇ ਦੇ ਬੰਦੇ ਇਨਵੋਲਵ ਕੀਤੇ, ਪਨਿਆੜ ਦੇ ਬੰਦੇ ਇਨਵੋਲਵ ਕੀਤੇ। ਉਹ ਕਿਉਂ? ਵੈਰੀਫਿਕੇਸ਼ਨ ਕੀਤੀ ਕਿਸੇ ਦੀ? ਕਿਸੇ ਦੀ ਵੈਰੀਫਿਕੇਸ਼ਨ ਨਹੀਂ ਕੀਤੀ। ਚਲੋ ਜੇ ਕੋਈ ਇੱਕ ਅੱਧਾ ਬੰਦਾ ਵੈਰੀਫਾਈ ਹੋਇਆ, 33 34 ਬੰਦਿਆਂ 'ਤੇ ਇਹਨਾਂ ਨੇ ਪਰਚਾ ਦੇ ਦਿੱਤਾ, ਉਹਨਾਂ ਦੀ ਬਣਦੀ ਕਾਰਵਾਈ ਹੋ ਗਈ ਆ, ਠੀਕ। ਉਹਨਾਂ ਦਾ ਘਰ ਢਾਹੁਣ ਦਾ ਤਾਂ ਮਤਲਬ ਕੋਈ ਬਣਦਾ ਹੀ ਨਹੀਂ ਹੈ। ਜੋ ਉਹਨਾਂ ਦੀ ਕਾਰਵਾਈ ਬਣਦੀ, ਉਹਨਾਂ ਦੇ ਪਰਚੇ ਦਰਜ ਹੋ ਗਏ, ਆਪਣੀ ਸਜ਼ਾ ਭੁਗਤ ਰਹੇ ਆ।
ਮੇਰੀ ਮਿਸਿਸ ਸਰਪੰਚ ਆ ਸਰ। ਮਸਲਾ ਹੈ ਸਰ, ਨਹਿਰ ਮਹਿਕਮੇ ਵਾਲਿਆਂ ਨੇ ਸਾਨੂੰ ਨੋਟਿਸ ਭੇਜੇ ਆ ਅਤੇ ਆਹ ਕਹਿੰਦੇ ਵੀ ਆ ਆ ਕੇ ਅਤੇ ਇੱਥੇ ਆ ਕੇ ਹਾਜ਼ਰੀਆਂ ਲਾਓ। ਅਤੇ ਮੈਂ ਉੱਥੇ 1 ਤਰੀਕ ਨੂੰ ਗਿਆ ਸੀ ਅਤੇ ਇਹਨਾਂ ਨੇ ਮੇਰੀ ਹਾਜ਼ਰੀ ਨਹੀਂ ਲਵਾਈ। ਉਹਦੇ ਬਾਅਦ ਮੇਰੇ 4-5 ਬੰਦੇ ਗਏ ਪਿੰਡ ਤੋਂ, ਉਹਨਾਂ ਦੀ ਹਾਜ਼ਰੀਆਂ ਲਵਾਈਆਂ ਇਹਨਾਂ ਨੇ। ਨੋਟਿਸ 'ਤੇ ਇਹ ਗੱਲ ਆ ਵੀ ਕੁਛ ਇੱਥੇ ਬੰਦੇ ਕੋਈ ਨਸ਼ਾ ਨੁਸ਼ਾ ਖਾ ਕੇ ਮਰ ਗਏ, ਪਤਾ ਨਹੀਂ ਨਸ਼ਾ ਖਾ ਕੇ ਮਰ ਗਏ ਜਾਂ ਹੋਰ ਕਿਸੇ ਚੀਜ਼ ਨਾਲ ਮਰ ਗਏ, ਸਾਨੂੰ ਨਹੀਂ ਪਤਾ ਇਸ ਚੀਜ਼ ਦਾ। ਅਤੇ ਨਸ਼ਾ ਥੋੜ੍ਹਾ ਬਹੁਤਾ ਵਿਕਦਾ, ਇਹ 'ਚ ਕੋਈ ਸ਼ੱਕ ਨਹੀਂ ਹੈ, ਪਰ ਵਿਕਦਾ ਉਹਦੇ 'ਤੇ ਪੁਲਿਸ ਨੇ ਜੋ ਕਾਨੂੰਨੀ ਕਾਰਵਾਈ ਬਣਦੀ ਉਹਨਾਂ 'ਤੇ ਕਰ ਦਿੱਤੀ, ਠੀਕ ਹੈ। ਆਪਾਂ ਵੀ ਉਸ ਚੀਜ਼ ਨਾਲ ਠੀਕ ਹੈ ਸਹਿਮਤ ਹਾਂ। ਜਿਹੜਾ ਅਪਰਾਧ ਕਰੇਗਾ ਉਹ ਭੁਗਤੇਗਾ, ਸਾਡੇ ਨਾਲ ਕੋਈ ਲੈਣ ਦੇਣ ਨਹੀਂ ਉਹਦਾ, ਠੀਕ ਹੈ। ਅਤੇ ਜੇ ਮਤਲਬ ਸਾਡਾ ਕੋਈ ਕਿਸੇ ਵੀ ਮਹਿਕਮੇ ਨੂੰ ਜਾਂ ਕਿਸੇ ਨੂੰ ਵੀ ਨਸ਼ੇ ਪ੍ਰਤੀ ਕੋਈ ਸਹਿਯੋਗ ਚਾਹੀਦਾ, ਆਪਾਂ ਸਹਿਯੋਗ ਦੇਵਾਂਗੇ।
ਤੇ ਜੇ ਇਹ ਗੱਲ ਆ ਵੀ ਘਰ ਹੀ ਸਾਡੇ ਬਾਕੀ ਘਰ ਗਰੀਬਾਂ ਦੇ ਜਿਹੜੇ ਮਤਲਬ ਨਜਾਇਜ਼ ਬੰਦੇ ਆ, ਜਿਨ੍ਹਾਂ ਨੂੰ ਪਤਾ ਹੀ ਨਹੀਂ ਇਸ ਚੀਜ਼ ਬਾਰੇ ਵੀ ਯਾਰ ਇਹ ਕਿਉਂ ਸਾਡੇ ਘਰ ਢਾਹਣ ਦੀ ਸਕੀਮ ਬਣਾਉਣ ਡੇ, ਕਿਉਂ ਕੁਛ ਪੁੱਟਣ ਦੀ ਸਕੀਮ ਬਣਾ ਦੇ, ਉਹਦਾ ਮੈਨੂੰ ਸਮਝ ਨਹੀਂ ਲੱਗਦੀ ਤੇ ਕਿਉਂ ਇਹ ਮਾੜਾ ਚੰਗਾ ਕੰਮ ਕਰਨ ਡੇ।
ਹੁਣ ਤੁਸੀਂ ਹੁਣ ਨਹਿਰ
ਮੈਂ ਸਰ ਗਿਆ, ਮੈਨੂੰ ਹਾਜ਼ਰੀ ਲਵਾਈ, ਮੈਨੂੰ ਤਾਂ ਮਿਲਿਆ ਹੀ ਕੋਈ ਨਹੀਂ। ਤੇ ਮੈਨੂੰ ਕੱਲ੍ਹ ਜੇਈ ਸਾਹਿਬ ਦਾ ਫੋਨ ਆਇਆ ਤੇ ਕਹਿੰਦਾ ਨੋਟਿਸ। ਮੈਂ ਕਿਹਾ ਸਰ ਤੁਸੀਂ ਮੈਨੂੰ ਕੋਈ ਅਫਸਰ ਤੁਹਾਡਾ ਮਿਲਿਆ ਹੀ ਨਹੀਂ ਮੈਨੂੰ, ਐਕਸ਼ਨ ਸਾਹਿਬ ਵੱਲੋਂ ਤੁਸੀਂ ਮੈਨੂੰ ਕਿਹਾ ਮਿਲਣ ਵੱਲੋਂ ਤੇ ਉਹ ਨਹੀਂ ਮਿਲੇ ਮੈਨੂੰ। ਠੀਕ ਹੈ, ਮੈਂ ਉੱਥੇ ਕਿਹਾ ਕਿ ਆਇਆ, ਮੈਂ ਕਿਹਾ ਯਾਰ ਮੈਨੂੰ ਮਿਲਾ ਦਿਓ, ਕਹਿੰਦੇ ਨਹੀਂ ਅਸੀਂ ਨਹੀਂ ਮਿਲਾਉਣਾ। ਪਹਿਲੇ 6 ਘਰ ਨੂੰ ਨੋਟਿਸ ਆਏ ਸੀ, ਉਹ ਤੋਂ ਬਾਅਦ ਕਾਫੀ ਟਾਈਮ ਬਾਅਦ ਆਇਆ 30 ਤਰੀਕ ਨੂੰ ਮੇਰੇ ਖਿਆਲ 'ਚ ਇਹਨਾਂ ਨੇ 24 ਤਰੀਕ ਨੂੰ ਉੱਥੋਂ ਦਫ਼ਤਰ ਤੋਂ ਇਸ਼ੂ ਕਰਦੇ, ਦਫ਼ਤਰ ਤੋਂ ਕੱਢਤੇ ਇਹਨਾਂ ਨੇ, ਤੇ ਸਾਨੂੰ ਜਿਹੜਾ 31 ਤਰੀਕ ਨੂੰ ਮਤਲਬ ਰਿਸੀਵਿੰਗ ਸਾਨੂੰ 31 ਤਰੀਕ ਨੂੰ ਇਹਨਾਂ ਨੇ ਦਿੱਤੀ ਵੀ ਆ ਕੇ 1 ਤਰੀਕ ਨੂੰ ਹਾਜ਼ਰੀ ਲਓ।
ਉਸ ਤੋਂ ਬਾਅਦ ਗਿਆ ਸੀਗਾ।
ਹਾਂਜੀ, ਉਹਨਾਂ ਦਾ ਕਹਿਣਾ ਵੀ ਇਹ ਸਾਡੀ ਨਹਿਰ ਮਹਿਕਮੇ ਦੀ ਜਗ੍ਹਾ, 200 ਸਾਲ ਤੋਂ ਪਿੰਡ ਰਹਿ ਰਿਹਾ। ਮੈਂ ਬੇਨਤੀ ਹੈ ਸਰ ਕਰਨਾ ਚਾਹੁੰਦਾ ਵੀ 200 ਸਾਲ ਤੋਂ ਪਿੰਡ, 200 ਸਾਲ ਤੋਂ ਸਰਕਾਰਾਂ ਬਣਦੀਆਂ ਰਹੀਆਂ, ਉਦੋਂ ਕਿਉਂ ਨਹੀਂ ਸਰਕਾਰ ਨੇ ਕਿਸੇ ਨੇ ਇਹਨੂੰ ਕਿਹਾ ਵੀ ਯਾਰ ਘਰ ਢਾਹ ਦਿਓ? ਹੁਣ ਤੇ ਬੱਚਿਆਂ ਨੇ ਪਤਾ ਨਹੀਂ ਕਿੰਨੀ ਕਿੰਨੀ ਮਿਹਨਤ ਕਰਕੇ ਉਹ ਕਿੰਨੀਆਂ ਪੀੜ੍ਹੀਆਂ ਖਤਮ ਹੋ ਗਈਆਂ, ਤੇ ਫਿਰ ਜਾ ਕੇ ਪਹਿਲਾਂ ਛੰਨਾ ਹੀ ਹੈ ਤੇ ਹੁਣ ਇਹਨਾਂ ਨੇ ਪੱਕੇ ਘਰ ਬਣਾਏ ਤੇ ਹੁਣ ਇਹਨਾਂ ਨੇ ਢਾਹਣ ਦੀ ਸਕੀਮ ਬਣਾ ਲਈ। ਇੱਦਾਂ ਨਹੀਂ ਨਾ ਹੁੰਦਾ। ਵੀ ਇਹਨਾਂ ਨੂੰ ਇਹਨਾਂ ਅੱਗੇ ਸਰਕਾਰਾਂ ਅੱਗੇ ਬੇਨਤੀ ਆ ਕਿ ਜਿੱਥੇ ਜਿੱਥੇ ਹੀ ਰਹਿਣ ਦੇ ਜਾਂ ਉੱਥੇ ਰਹਿਣ ਦਿਓ ਤੇ ਜਾਂ ਸਾਨੂੰ ਕਿਤੇ ਜਗ੍ਹਾ ਦੇ ਦਿਓ।
ਨਸ਼ੇ ਦੇ ਕਾਰਨ ਜਿਹੜਾ ਉਹ ਵੀ ਕਾਰਨ,
ਨਸ਼ੇ ਕਾਰਨ ਹੈ, ਨਸ਼ੇ ਕਰਕੇ ਕੁਛ ਘਰ ਨਸ਼ਾ ਕਰਦੇ ਆ, ਵੇਚਦੇ ਆ ਤੇ ਜਾਂ ਕੋਈ ਕਰਦਾ, ਤੇ ਉਹਦੀ ਵਜ੍ਹਾ ਇਹ ਨਹੀਂ ਹੈ ਕਿ ਵੀ ਸਾਰਾ ਪਿੰਡ ਢਾਹ ਦਿਓ। ਉਹਨਾਂ 'ਤੇ ਕਾਨੂੰਨੀ ਕਾਰਵਾਈ ਹੋ ਰਹੀ, ਪੁਲਿਸ ਨੇ ਸਾਰੀ ਕਾਰਵਾਈ ਕੀਤੀ ਉਹਨਾਂ 'ਤੇ, ਜਿਹੜੀ ਵੀ ਬਣਦੀ ਉਹਨਾਂ 'ਤੇ ਕਾਰਵਾਈ ਸਾਰੀ ਹੋਈ।
ਜੇ ਨਹੀਂ ਇਹ ਜਗ੍ਹਾ ਤੁਸੀਂ
ਅਸੀਂ ਤੇ ਫਿਰ ਇੱਥੇ ਜੋ ਸਾਡਾ ਬਣੇਗਾ ਫਿਰ ਤੇ ਅਸੀਂ ਬੈਠਾਂਗੇ ਰੋਡਾਂ 'ਤੇ, ਬੈਠਾਂਗੇ ਸੜਕਾਂ 'ਤੇ, ਬਾਹਰ ਆਵਾਂਗੇ ਅਸੀਂ ਫਿਰ, ਹੋਰ ਕੀ ਹੈ। ਬੱਚੇ ਵੀ ਸਾਡੇ ਬਾਹਰ ਆਉਣਗੇ ਨਿੱਕੇ ਨਿੱਕੇ, ਜਿਨ੍ਹਾਂ ਨੇ ਸੰਸਾਰ ਦੇਖਿਆ ਹੀ ਨਹੀਂ, ਉਹ ਵੀ ਆਉਣਗੇ ਬਾਹਰ। ਅਸੀਂ ਕਿੱਥੇ ਜਾਣਾ? ਅਸੀਂ ਥੋੜ੍ਹਾ ਇੱਥੇ ਪਹਿਲੋਂ ਘਰ ਬਣਿਆ।
ਤੁਸੀਂ ਕਿਸੇ ਨਾਲ ਪਹੁੰਚ ਕੀਤੀ ਹੈ ਹੁਣ ਤੱਕ?
ਈਡਾ ਸਾਂਸੀਆ ਮਸਲਾ ਇਹ ਹੈ ਵੀ ਉਹਨਾਂ ਨੇ ਇਲੀਗਲ ਇਨਕਰੋਚਮੈਂਟ ਕੀਤੀ ਪਿੰਡ ਵਾਸੀਆਂ ਨੇ ਨਹਿਰ ਦੇ ਆਲੇ ਦੁਆਲੇ, ਅਤੇ ਸਰਕਾਰ ਇਸ ਮੈਟਰ ਨੂੰ ਲੈ ਕੇ ਬਹੁਤ ਸਖਤ ਹੈ। ਅੱਗੋਂ ਜੋ ਸਰਕਾਰ ਦੀ ਹਦਾਇਤਾਂ ਹੋਏਗੀ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਅਤੇ ਪੇਸ਼ੀ ਵੀ ਹੋਈ ਹੈ ਮੰਡਲ ਦਫ਼ਤਰ ਵਿੱਚ, ਉਹਨਾਂ ਨੂੰ ਬੁਲਾਇਆ ਵੀ ਗਿਆ, ਅਤੇ ਬਾਕੀ ਜੋ ਕਾਰਵਾਈ ਹੋਈ ਆਪ ਜੀ ਨੂੰ ਸੂਚਿਤ ਕਰ ਦਿੱਤਾ ਜਾਏਗਾ ਸਮੇਂ ਸਿਰ, ਜੋ ਸਰਕਾਰ ਦੀਆਂ ਹਦਾਇਤਾਂ ਹੋਣਗੀਆਂ। ਕਾਫੀ ਜ਼ਿਆਦਾ ਹੈ, ਤੁਸੀਂ ਲਗਾ ਲਓ ਵੀ 80% ਘਰ ਹੈਗੀ ਹੈ ਜਿਨ੍ਹਾਂ ਨੇ ਅਕਰੋਚਮੈਂਟ ਕੀਤੀ ਇਲੀਗਲ। ਇਸ ਸਰਕਾਰ ਦਾ ਇਹ ਹੈ ਵੀ ਉਹਨਾਂ ਨੋਟਿਸ ਦਿੱਤੇ ਹੈ, ਜੋ ਆਪਣਾ ਖਾਲੀ ਕਰਦੇ ਹੈ ਤੇ ਠੀਕ ਹੈ, ਨਹੀਂ ਤੇ ਅੱਗੋਂ ਜੋ ਜਾਰੀ ਹੋਣਗੀਆਂ ਹਦਾਇਤਾਂ ਸਾਨੂੰ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ ਸਰਕਾਰ ਵੱਲੋਂ।